ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਹੈਗਾ ਸੋਮਵਾਰ ਤੇ ਟਾਈਮ ਦੁਪਹਿਰ ਦਾ ਢਾਈ ਵੱਜ ਗਏ ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਕੱਲ੍ਹ ਸੰਡੇ ਤੋਂ ਲੈ ਕੇ ਅੱਜ ਦੁਪਹਿਰ ਤੱਕ ਆਪਾਂ ਕੋਈ ਬਲੌਗ ਨਹੀਂ ਮਤਲਬ ਕਿ ਸਟਾਰਟ ਕੀਤਾ ਸੀ, ਨਾ ਤਾਂ ਕੱਲ੍ਹ ਬਲੌਗ ਬਣਿਆ ਸੰਡੇ ਨੂੰ ਤੇ ਨਾ ਹੀ ਮੰਡੇ ਦੀ ਮਾਰਨਿੰਗ ਦਾ ਆਪਾਂ ਕੋਈ ਬਲੌਗ ਬਣਾਇਆ। ਤੇ ਹੁਣ ਇਸ ਟਾਈਮ ਢਾਈ ਵਜੇ ਮੈਂ ਵਲੌਗ ਸਟਾਰਟ ਕਰਨ ਲੱਗੀ ਹਾਂ। ਤੇ ਬਸ ਮੈਂ ਰੈਸਟ ਕੀਤੀ ਹੈ ਥੋੜ੍ਹੀ ਦੇਰ। ਸੀਰਤ ਨੇ ਵੀ, ਸੀਰਤ ਦੇ ਪਾਪਾ ਨੇ ਵੀ, ਸੀਰਤ ਦੇ ਪਾਪਾ ਵੀ ਘਰੇ ਹੀ ਨੇ ਅੱਜ, ਗਏ ਨਹੀਂ ਹੈਗੇ ਤੇ ਉਹ ਵੀ ਘਰੇ ਨੇ। ਤੇ ਹੁਣੇ ਹੀ ਬਸ ਅਸੀਂ ਥੋੜ੍ਹੇ ਟਾਈਮ ਪਹਿਲਾਂ ਜਸਟ ਉੱਠੇ ਹਾਂ। ਤੇ ਤੇ ਕੱਲ੍ਹ ਸ਼ਾਮ ਨੂੰ ਵੀ ਅਸੀਂ ਲੇਟ ਹੀ ਹੋ ਗਏ ਸੀਗੇ ਠਾਠ 'ਤੇ, ਕਿਉਂਕਿ ਪਤਾ ਹੀ ਹੈ ਤੁਹਾਨੂੰ ਸਾਰਿਆਂ ਨੂੰ ਵੀ ਠਾਠ 'ਤੇ ਪੇਸ਼ੈਂਟ ਹੁੰਦੇ ਆ, ਪੇਸ਼ੈਂਟ ਦੇਖਦੇ ਆ ਤੇ ਬਹੁਤ ਲੇਟ ਹੋ ਜਾਂਦੇ ਹਾਂ ਅਸੀਂ ਸ਼ਾਮ ਨੂੰ ਆਉਂਦੇ ਹੋਏ। ਸੋ ਹੁਣ ਉੱਠੇ ਸੀਗੇ ਬਸ, ਤੇ ਹੁਣ ਉੱਠ ਕੇ ਆਪਾਂ ਬਸ ਆ ਚਾਹ ਰੱਖੀ ਆ, ਬਣ ਰਹੀ ਚਾਹ, ਰਿੱਝ ਰਹੀ ਆ ਤੇ ਚਾਹ ਪੀਂਦੇ ਆ। ਚਾਹ ਪੀ ਕੇ ਦੇਖਦੇ ਆ ਕੋਈ ਹੋਰ ਕੰਮ ਧੰਦੇ ਤੇ ਕੀ ਕਰਨੇ ਆ, ਹਜੇ ਦੇਖਦੇ ਆ। ਤੇ ਬਾਕੀ ਤੁਸੀਂ ਬਣੇ ਰਹੋ ਬਲੌਗ ਦੇ ਨਾਲ ਨਾਲ, ਫਿਰ ਆਪਾਂ ਕਰਦੇ ਆ ਜੀ ਅੱਗੇ ਕੰਟੀਨਿਊ। ਤੁਹਾਨੂੰ ਮੈਂ ਇੱਧਰ ਵੀ ਦਿਖਾਉਣੀ ਆ ਸੀਰਤ ਤੇ ਸੀਰਤ ਦੇ ਪਾਪਾ। ਹਾਏ ਹਾਏ, ਹੱਥ ਵੱਜਿਆ ਮੇਰਾ ਗੇਟ 'ਚ। ਸੀਰਤ, ਸੀਰਤ ਦੇਖ ਲਓ।
ਇਹ ਹੈਲੋ ਕਰ ਦੋ। ਓਏ ਸੀਰਤ,
ਕੋਈ ਵਾਸਤਾ ਨਹੀਂ, ਕੋਈ ਵਾਹ ਵਾਸਤਾ।
ਹੈਲੋ ਕਰ ਦੋ ਪੁੱਤ ਉਧਰ। ਉਹ ਮੰਮਾ ਨੂੰ ਹੈਲੋ ਕਰ ਦੋ। ਉਹ ਬਾਅਦ ਠੀਕ ਹੈ, ਮੰਮਾ ਨੂੰ ਹੈਲੋ ਕਰੋ।
ਬਾਅਦ ਚ ਡਿੱਗ ਪਿਆ ਉਹ, ਬਾਅਦ ਚ ਡਿੱਗ ਪਿਆ।
ਇਹਦੇ ਉਹ ਮੰਮਾ ਨੂੰ ਹੈਲੋ ਕਰ ਦੋ।
ਓਏ, ਸਤਿ ਸ਼੍ਰੀ ਅਕਾਲ ਕਰ ਪੁੱਤ।
ਬਾਏ। ਸਤਿ ਸ਼੍ਰੀ ਅਕਾਲ ਕਰਦੇ ਕਰ ਪੁੱਤ।
ਐਵੇਂ ਸੀਰਤ,
ਹੱਥ ਜੋੜ ਕੇ, ਹੱਥ ਜੋੜ ਕੇ ਤੈਨੂੰ ਸਤਿ ਸ਼੍ਰੀ ਅਕਾਲ ਕਰਦੇ। ਇੱਧਰ ਨੂੰ ਮੂੰਹ ਕਰਕੇ
ਇੱਧਰ ਨੂੰ ਮੂੰਹ ਕਰਕੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਆਉਂਦੇ ਕੋਲ ਦੇ।
ਸੀਰਤ ਚਾਹ ਖਰਾਬ ਕਰੀ, ਬਾਲੂਸ਼ਾਹੀ ਖਾ ਕੇ ਕੱਢ ਦਿੰਦੀ ਹੈ ਮੂੰਹ ਚੋਂ, ਖਰਾਬ ਕਰੀ ਜਾਂਦੀ ਹੈ। ਚਾਹ ਪੀਣ ਲੱਗੇ ਸੀ ਹੁਣ ਆਪਾਂ। ਬਿਸਕਿਟ ਆ ਕਹਿੰਦੀ ਮੈਨੂੰ ਦਿਖਾਓ
ਚਾਹ ਚ ਨਾ ਸਿਰ ਮਾਰ ਲਈ ਪੁੱਤ।
ਕਿ ਚਾਹ ਪੀ ਲਓ, ਚਾਹ ਪੀ ਲਓ।
ਆਹ ਥੱਲੇ ਸਾਰਾ
ਉਹਦੇ ਵਾਂਗੂ ਉਹ ਨਾ ਬਹੁਤ ਸੋਹਣਾ ਲੱਗਦੀ ਜਿਵੇਂ ਕਹਿੰਦੇ, ਉਹ ਕਹਿੰਦੇ ਆ ਹੈਲੋ ਗੈਸ ਵੀਰੇ, ਹੈਲੋ ਗੈਸ ਭੈਣੋ, ਚਾਹ ਪੀ ਲਓ, ਚਾਹ ਪੀ ਲਓ ਗੈਸ ਭੈਣੋ, ਗੈਸ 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 ਵੀਰੋ ਚਾਹ ਪੀ ਲਓ। ਗਾਈਜ਼ ਨਹੀਂ ਕਹਿੰਦੀ ਉਹ, ਗੈਸ ਵੀਰੇ।
ਕੌਣ?
ਕੁੜੀ ਆ ਉਹ, ਮਤਲਬ ਲੇਡੀਜ਼ ਆ, ਕੋਈ ਬਲੌਗ ਬਣਾਉਂਦੀ ਆ। ਮੈਂ ਠੀਕ ਜਿਹੀ ਸੀਗੀ ਵਿਚਾਰੀ, ਉਹਦਾ ਹਸਬੈਂਡ ਸ਼ਰਾਬ ਸ਼ਰੂਬ ਪੀਂਦਾ ਸੀਗਾ ਤੇ ਉਹ ਵਿਚਾਰੀ ਆਈ ਇੰਸਟਾਗ੍ਰਾਮ ਤੇ YouTube ਤੇ ਵੀਡੀਓ ਪਾਉਂਦੀ ਰਹਿੰਦੀ ਆ, ਗੈਸ ਵੀਰੇ।
ਹਾਂ, ਖਾ ਲਾ ਪੁੱਤ, ਖਾ ਲਾ। ਹੂੰ। ਗੈਸ ਵੀ ਗਾਇਜ਼ ਨਹੀਂ ਕਹਿੰਦੀ ਗੈਸ।
ਗਾਇਜ਼ ਨਹੀਂ, ਜਾਣ ਕੇ ਕਹਿੰਦੀ ਆ, ਫਨੀ ਲੱਗਦੀ, ਵਧੀਆ ਲੱਗਦੀ ਆ। ਗੈਸ ਵੀਰੇ ਚਾਹ ਪੀ ਲਓ, ਗੈਸ ਵੀਰੇ। ਗੈਸ ਵੀਰੇ ਦਾ ਬਿਸਕੁਟ ਖਾਣ ਲੱਗੇ ਹੋਏ ਆ।
ਚਲੋ ਜੀ, ਪੀ ਲਈਏ ਚਾਹ। ਹਾਲਤ ਦੇਖ ਲਓ ਕੀ ਬਣੀ ਪਈ ਆ, ਸੌਂ ਸੂੰ ਕੇ ਤਾਂ ਆਈ ਹੋ ਜਾਂਦਾ। ਚੱਲ ਕੋਈ ਨਾ। ਤੇ ਹੁਣ ਲੱਗੇ ਸੀ ਆਪਾਂ ਸਬਜ਼ੀ ਕੱਟਣ, ਤੇ ਸਬਜ਼ੀ ਆਪਾਂ ਬਣਾਵਾਂਗੇ ਘੀਆ। ਘੀਆ ਦੁੱਧ ਵਾਲਾ ਹੀ ਬਣਾਉਣਾ ਗਾ। ਇਹਦੇ ਪਾਪਾ ਕਹਿੰਦੇ ਵੀ ਮੇਰਾ ਦੁਬਾਰਾ ਫੇਰ ਦਿਲ ਕਰਦਾ, ਪਰਸੋਂ ਪਤਾ ਨਹੀਂ ਚੌਥੇ ਬਣਾਇਆ ਸੀਗਾ, ਕਹਿੰਦੇ ਹੁਣ ਫੇਰ ਬਣਾ। ਤੇ ਮੇਰਾ ਇਰਾਦਾ ਸੀਗਾ ਵੀ ਮੈਂ ਬਣਾਵਾਂ ਦਾਲ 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 ਕਹਿੰਦੇ ਵੀ ਘੀਆ ਖਾਣਾ, ਤੇ ਮੈਂ ਹੁਣ ਮੈਂ ਘੀਆ ਕੱਟ ਲਵਾਂ। ਘੀਆ ਕੱਟ ਕੇ ਤੇ ਫਿਰ ਤੜਕਾ ਲਾਉਂਦੇ ਆ ਤੇ ਫਿਰ ਤੁਹਾਨੂੰ ਮਿਲਦੇ ਆ। ਕੀ ਖਾਂਦੇ ਹੋ? ਚੀਜੀ ਖਾਣਾ ਮੇਰਾ ਮੁੰਡਾ। ਹਾਏ, ਖਾ ਲਓ ਤੁਸੀਂ, ਖਾ ਲਓ। ਕਿਹੜਾ ਮੂੰਹ ਖਾਂਦਾ? ਉਹ ਮੂੰਹ ਖਾਂਦਾ। ਜੂਸ ਲੈਣਾ ਨਾਲ? ਲਿਆ ਕੇ ਦਵਾਂ? ਜੂਸ ਲੈਣਾ? ਚੀਜੀ ਵੀ ਲੈ ਲੈ, ਚੀਜੀ ਵੀ ਲੈ ਲੈ, ਜੂਸ ਵੀ ਲਿਆ ਦਿੰਨੀ ਆ। ਲਿਆ ਕੇ ਦਵਾਂ? ਚਲੋ ਮੈਂ ਲਿਆ ਕੇ ਦਿੰਦੀ। ਮੈਂਗੋ ਜੂਸ। ਬਹਿ ਕੇ, ਬਹਿ ਕੇ ਪੁੱਤ, ਬਹਿ ਕੇ ਬਹਿ ਜਾਓ। ਨਾ ਹੁਣ ਪਾਪਾ ਕੋਲ ਚੱਲੀਏ, ਪਾਪਾ ਫੋਨ ਤੇ ਲੱਗੇ ਆ। ਆ ਜਾਓ, ਉਰੇ ਹੀ ਆ ਜਾਓ।
ਸੀਰਤ ਉਰੇ ਆ ਜਾ ਪੁੱਤ ਮੰਮਾ ਕੋਲੇ। ਮੰਮਾ ਨੂੰ ਦੱਸ ਦੋ ਝਾੜੂ ਕਿਵੇਂ ਲਾਉਣਾ ਵਾ। ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਹਾਂ, ਮੰਮਾ ਕੋਲੇ ਜਾੜੋ, ਭੱਜ ਕੇ, ਭੱਜ ਕੇ ਜਾੜੋ ਮੰਮਾ ਕੋਲੇ। ਮੈਂ ਮੈਂ ਉਹਨਾਂ ਮੈਂ ਮੈਂ ਮਗਰ ਹੀ ਉਹਨਾਂ, ਮੈਂ ਵੀਡੀਓ ਬਣਾਉਣਾ ਵਾ।
ਕਿੰਨਾ ਟਾਈਮ ਹੋਇਆ? ਮੈਂ ਕਹਿੰਦਾ ਛੇ ਵਜੇ ਨਾਲੇ ਧੁੱਪ ਦੇਖ ਲਓ।
ਹਾਂ,
ਅੱਗੇ ਸਿਆਲਾਂ 'ਚ ਛੇ ਵਜੇ ਹਨੇਰਾ ਹੋਇਆ ਹੁੰਦਾ।
ਆਹ ਸਾਡਾ ਛੀਤ ਖੜਾ। ਮੰਮਾ ਵੱਲ ਨੂੰ ਭੱਜ ਕੇ ਜਾਓ, ਮੰਮਾ ਵੱਲ ਨੂੰ,
ਮੰਮਾ ਕਰਦਾ ਕੰਡ ਆ ਪੁੱਤ।
ਮੰਮਾ ਵੱਲ ਹੱਥ ਲਾ ਕੇ ਭੱਜ ਕੇ ਮੰਮਾ ਨੂੰ। ਇਹਨਾਂ ਨੂੰ ਮਿੱਟੀ ਛੱਡਣਾ, ਹੁਣ ਮਿੱਟੀ ਛੱਡਦੇ ਹੁੰਦੇ ਆ ਸੀਰਤ ਨੂੰ। ਬਸ ਉਹਨਾਂ ਨੂੰ ਮਿੱਟੀ ਛੱਡਣਾ, ਜਿਹੜੀ ਪੱਟੀ ਹੋਈ ਉਧਰ ਮਿੱਟੀ ਜਾਂ ਹੌਲੀ ਹੌਲੀ ਜਵਾਕ ਫਿਰ ਐਂ ਗਿੱਜਦਾ ਵਾ। ਨਹੀਂ ਮਿੱਟੀ ਜਵਾਕ ਲਿਟਦੇ ਹੀ ਨਹੀਂਗੇ।
ਹਾਂ, ਜਿੱਧਰ ਸਰੋਂ ਇਕੱਠੀ ਕਰਕੇ ਨਾ
ਹਾਂ, ਥੋੜਾ ਜਿਹਾ ਅੱਜ ਆਹ ਮਾਮਾ ਵੀ ਉਦੋਂ ਕਹਿੰਦੇ ਕਹਿੰਦਾ ਗਰਦ ਆਊਗੀ।
ਕੰਡ ਵਾਲੀ ਆਈ ਪਈ ਆ, ਮੈਂ ਸੁੰਬਰ ਹੀ ਦਿੰਦੇ ਆ।
ਹਾਂ।
ਸਵੇਰੇ ਸੁੰਬਰਨਾ ਹੁੰਦਾ ਗਾ, ਹੁਣ ਮੈਂ ਸਵੇਰੇ ਠੰਡੇ ਹੋਏ ਸਾਰੇ ਦੇ ਸਾਰੇ ਸੁੰਬਰਦੀ ਹੁੰਦੀ ਆ। ਅੱਗੇ ਮੈਂ ਸ਼ਾਮ ਨੂੰ ਸੁੰਬਰਦੀ ਹੁੰਦੀ ਸੀ, ਹੁਣ ਮੈਂ
ਹੂੰ ਸੀਰਤ ਆਜੋ, ਆਜੋ। ਵਿੱਚ ਬਹਿ ਜਾ ਪਾਣੀ ਦੇ।
ਸਿਰ
ਹਾਂ ਹਾਂ, ਆਏ ਹੱਥ ਮਾਰ ਆਈ।
ਕਿਵੇਂ ਨਹਾਉਂਦਾ ਸੀ? ਮੱਖੀਆਂ ਨਾਲ ਲੱਗਿਆ ਪਿਆ ਵਿੱਚ ਹੀ।
ਹੱਥ ਹੱਥ ਕਿਵੇਂ ਮਾਰਦੇ ਹੱਥ?
ਹਾਏ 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 ਹਾਏ,
ਉਹ ਮੇਰੇ ਤੇ ਪਾਣੀ ਨਾ ਪਾ ਕੁੱਤੇ ਬੰਦਿਆ। ਪੂਰਾ ਚਾਹ ਲੈ ਫੁੱਲ ਖੁਸ਼ ਸੀਗਾ।
ਇਹਦੇ ਨਜ਼ਾਰੇ ਆ, ਇਹਦੇ ਨਜ਼ਾਰੇ ਆ ਪੂਰੇ।
ਹਾਂ, ਪਰ ਹੁਣ ਕਾਫੀ ਟਾਈਮ ਦੇ ਕਰਕੇ ਠੰਡ ਜਿਹੀ ਲੱਗਣ ਲੱਗ ਗਈ।
ਬਸ ਕੱਢ ਲੈਣਾ ਹੁਣ ਆਪਾਂ ਇਹ।
ਹਾਂ,
ਲੈ ਲੈ ਲੈ, ਓ ਗੁਗਲੀ ਗੁਗਲੀ।
ਓਏ ਪਾਪਾ ਨੂੰ ਭਿਉਈ ਨਾ, ਪਾਪਾ ਦੇ ਪਾਣੀ ਪਾਈ ਜਾਂਦਾ ਵਾ।
ਹੂੰ, ਚੱਲ ਪੁੱਤ, ਬਹੁਤ ਨਹਾ ਲਏ ਹੁਣ।
ਓਏ ਹੋਏ।
ਰੋਣਾ ਨਹੀਂ,
ਰੋਣਾ ਨਹੀਂ ਪੁੱਤ, ਦੇ ਲੈ। ਕੱਲ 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 ਫੇਰ ਨਾ ਲਈ, ਕੱਲ ਫੇਰ ਨਾ ਲਈ।
ਹੁਣ ਇਹਨੂੰ ਹੋਰ ਆ ਵੀ ਪਾਣੀ 'ਚ ਮੈਂ ਨਹਾਵਾਂ। ਚਲੋ ਇਹਨੂੰ ਅੰਦਰ ਲੈ ਚਲੋ।
ਕੱਲ ਕੱਪੜੇ ਪਾ ਕੇ ਫੇਰ ਖੇਡ,
ਤੇ ਆਪਾਂ ਵੀ, ਮੈਂ ਵੀ ਹੁਣੇ ਹੀ ਨਹਾ ਕੇ ਆਈ ਆ, ਬਸ ਮੈਂ ਹੁਣ ਜੋਤ ਬੱਤੀ ਕਰਨੀ ਆ।
ਕੱਪੜੇ ਪਾ ਕੇ। ਆ ਲੈ, ਮੇਰੀ ਗੱਲ ਸੁਣ ਓਏ, ਸਾਰਾ ਪਾਣੀ ਉਵੇਂ ਹੀ ਪਿਆ ਵਾ, ਡੋਲਿਆ ਨਹੀਂ ਗਾ।
ਤੇ ਦੇਖ ਲਓ ਧੁੱਪ ਹਜੇ ਕਿੰਨਾ ਵਾ, ਸਾਢੇ ਛੇ ਹੋਣ ਵਾਲੇ ਆ, ਧੁੱਪ ਬਹੁਤ ਆ ਹਜੇ।
ਕੱਪੜੇ ਪਾ ਲਾ, ਫੇਰ ਇੱਥੇ ਖੇਡ ਲਈ ਆ ਕੇ, ਠੀਕ ਆ? ਨਾਲ ਨਾਲ ਨਾਲੇ ਮੱਝਾਂ ਦੇਖ ਲਈ।
ਆਏ ਹਾਏ ਸੀਰਤ।
ਉਹ ਤਾਂ ਹੁਣ ਠੰਡ ਲੱਗਦੀ ਆ। ਹਾਂ,
ਚਲੋ ਚਲੋ,
ਇੱਥੇ ਬਹਿ ਜੀ, ਕੋਈ ਨਾ, ਆ ਕੇ
ਮੈਂ ਪੱਖਾ ਬੰਦ ਕਰਾਂ ਪਹਿਲਾਂ।
ਆ ਕੇ ਆ ਕੇ ਬਹਿ ਜੀ ਆ ਕੇ। ਇਹ ਕਿੱਥੇ ਇਹਦਾ ਢੱਕਣ ਫੜਾ।
ਐਹ ਐਹ ਓਏ ਪੀ ਕੇ ਲਿਮਕਾ ਕਿੱਥੇ ਆ? ਲੱਗ ਗਿਆ। ਹੁਣ ਕਿੰਨੀ ਗਹਿਰ ਜੀ ਹੈ, ਦੇਖਿਓ।
ਹਾਂ, ਜਦ ਆਸੇ ਪਾਸਿਓਂ ਆ ਫੈਕਟਰੀ ਜਿਹੀ ਲੱਗੀ ਕਰਕੇ ਨਾ, ਪੁਲ ਪੁਲ ਫੈਕਟਰੀ ਹੋਈ, ਓਪਨ ਫੈਕਟਰੀ, ਇੱਥੇ ਮਤਲਬ ਚੂਰਾ ਚਾਰਾ ਜਿਹਾ ਬਣਦਾ ਵਾ ਆ ਪੁਲ ਬਣਾਉਂਦੇ ਕਰਕੇ ਜਿਹੜੀ ਆ।
ਇੱਧਰ ਵੀ ਦੇਖੋ ਫੈਕਟਰੀ। ਅੱਛਾ, ਆ ਇੱਧਰ ਨੂੰ ਹਨਾ ਥੋੜੀ ਜਿਹੀ ਸਾਫ਼ ਆ, ਪਿੱਛੇ ਕਿੰਨਾ।
ਹਾਂ, ਉਹੀ ਹੈ ਨਾ, ਉਹ ਤੇ ਪੁਲ ਬਣਦਾ ਕਰਕੇ ਉੱਥੇ ਫੈਕਟਰੀ ਜੀ ਆ ਉਹ, ਮਤਲਬ ਮਟੀਰੀਅਲ ਜਿਹਾ ਬਣਾਉਂਦੇ ਆ ਉਹ, ਜਿਹੜਾ ਆਹ ਨਵਾਂ ਰੋਡ ਕੱਢਣਾ ਵਾ, ਉਹਦਾ ਸਮਾਨ ਜਿਹਾ ਬਣਦਾ ਰਹਿੰਦਾ ਵਾ।
ਅੱਛਾ, ਬਸ ਇਸ ਟਾਈਮ ਤਾਂ ਨਾ ਕੰਬਾਈਨਾਂ ਜਾਂ ਇਸ ਟਾਈਮ ਜਾਂ ਸਵੇਰੇ ਕੰਬਾਈਨਾਂ ਹੀ ਦੇਖਦੀਆਂ। ਤੇ ਆਪਾਂ ਘਰੇ ਕੰਮ ਧੰਦੇ ਕਰਕੇ ਲਾਉਣ ਆ ਗਏ ਗੇੜੀ।
ਹੂੰ
ਗੇੜੀ ਕਾਹਨੂੰ ਲਾਉਣਾ, ਇੱਕ ਦੋ ਕੰਮ ਕਰਨ ਆਏ ਆ। ਰੋਟੀ ਮੈਂ ਬਣਾ ਲਈ, ਰੋਟੀ ਅਸੀਂ ਸਾਜਰੀ ਬਣਾਤੀ ਅੱਜ, ਹੈਨਾ। ਫਿਰ ਜਾਣ ਲੱਗੇ ਫਿਰ ਹਨੇਰਾ ਹੋ ਜਾਂਦਾ ਇੱਕਦਮ, ਫਿਰ ਸੀਰਤ ਕਾਹਲੀ ਕਰਦੀ ਆ, ਕਵਰ ਕਰਕੇ ਰੱਖ ਜਾਂਦੀ ਆ ਰੋਟੀ ਤੇ ਵੀ ਠੰਡੀ ਨਾ ਹੋਊਗੀ, ਬਸ ਜਾ ਕੇ ਖਾ ਲਾਂਗੇ ਜਦੇ ਹੀ। ਤੇ ਤੇ ਬਹੁਤ ਜਲਦੀ ਆਪਣੇ K F C open ਹੋ ਜਾਣਾ।
ਪੈ- ਪੈਰ ਤਾਂ ਨਹੀਂ ਫਸਿਆ ਇਹਦਾ? ਦੇਖ ਤਾਂ ਰੌਲਾ ਪਾਉਂਦੀ ਜਿਹੜਾ ਜਿਵੇਂ ਫਿਰ ਇਹ।
ਨਹੀਂ ਉਵੇਂ ਹੋ ਜਾਂਦੇ ਆ ਭੱਜੇ ਪਾਪਾ, ਹੋ ਗਏ ਪਾਪਾ ਉਧਰਲੀ ਸਾਈਡ, ਸਾਨੂੰ ਇੱਧਰ ਖੜਾ ਕੇ ਪਾਪਾ ਗਏ ਉਧਰ। ਸੀਰਤ ਤੇ ਸੀਰਤ ਦੇ ਪਾਪਾ ਗਏ ਜੂਸ ਲੈਣ। ਉਹ ਸੀਗੇ, ਇਹ ਇੱਕ ਤਾਂ ਗੱਡੀਆਂ ਬੜੀਆਂ ਲੰਘਦੀਆਂ, ਉਹ ਸੀਗੇ। ਇਸ ਟਾਈਮ ਟ੍ਰੈਫਿਕ ਬਹੁਤ ਆ ਯਾਰ ਮੁੱਲਾਂਪੁਰ ਦੇ ਵਿੱਚ ਹੀ ਨਾ। ਇੱਕ ਕੰਮ ਤਾਂ ਸਾਡਾ ਬਣਿਆ ਹੀ ਨਹੀਂ ਹੈਗਾ ਤੇ ਗਾਲਾਂ ਵੀ ਮੇਰੀ ਪੈ ਗਈਆਂ ਵੀ ਤੂੰ ਹੀ ਲੇਟ ਕਰਾਤਾ, ਵੀ ਤਾਂ ਨਹੀਂ ਕੰਮ ਬਣਿਆ। ਕੰਮ ਨਾ ਬਣਨ ਪਿੱਛੇ ਵੀ ਮੇਰੇ ਹੀ ਪਈਆਂ ਗਾਲਾਂ, ਕਾਹਦੀ ਗੱਲ ਆ। ਚਲੋ ਕੋਈ ਨਾ, ਦੇਖਦੇ ਹਾਂ। ਅੱਜ ਕੱਲ੍ਹ ਤਾਂ ਨਾ ਕਹਿ ਲਓ ਮੇਰੀ ਰਾਸ਼ੀ ਖਰਾਬ ਜੀ ਚੱਲ ਰਹੀ ਆ, ਗ੍ਰਹਿ ਚੱਕਰ ਹਨਾ। ਅੱਜ ਕੱਲ੍ਹ ਤਾਂ ਜਨ- ਮੇਰੇ ਮੇਰੇ ਗ੍ਰਹਿ ਚੱਕਰ ਖਰਾਬ ਚੱਲ ਰਹੇ ਆ ਮੈਨੂੰ ਲੱਗਦਾ। ਹੁਣੇ ਹੁਣੇ ਫਿਰ ਗਾਲਾਂ ਪੈ ਕੇ ਹਟੀਆਂ ਮੇਰੇ, ਮੈਨੂੰ ਕਹਿੰਦੇ ਤੂੰ ਮੈਨੂੰ ਲੇਟ ਕਰਾਤਾ ਤਾਂ ਕਰਕੇ ਨਹੀਂ ਕੰਮ ਬਣਿਆ। ਤੇ ਉਹ ਵੀ ਚਲੋ ਲਾਈਟ ਪੈਂਦੀ ਹੈ ਸਾਹਮਣੇ। ਓਹੋ ਭਰਾਵਾ, ਜਮਾਂ ਹੀ ਅੱਖਾਂ 'ਚ ਪਾਤੀ। ਤੇ ਵੀ ਮੇਰੇ ਕਰਕੇ ਨਹੀਂ ਕੰਮ ਹੋਇਆ, ਵੀ ਮੈਂ ਹੀ ਲੇਟ ਕਰਾਤਾ, ਘਰੇ ਹੀ ਮੈਂ ਲੇਟ ਕਰਾਤਾ, ਤੇ ਤਾਂ ਕਰਕੇ ਕਹਿੰਦੇ ਕੰਮ ਨਹੀਂ ਬਣਿਆ ਹੈਗਾ। ਦੇਖ ਲਓ ਹੁਣ ਕੰਮ ਨਾ ਬਣਨ ਤੇ ਵੀ ਮੇਰੇ ਹੀ ਪਈਆਂ ਨੇ ਗਾਲਾਂ। ਚਲੋ ਕੋਈ ਨਾ, ਚੱਲਦਾ ਰਹਿੰਦਾ ਇੰਨਾ ਕੁ ਤਾਂ। ਤੇ ਹੁਣ ਪਿਓਤੀ ਜੂਸ ਲੈਣ ਗਏ ਹੋਏ ਆ, ਮੈਨੂੰ ਛੱਡ ਕੇ ਇੱਥੇ ਗੱਡੀ 'ਚ, ਪਤਾ ਨਹੀਂ ਕੀ ਲੈ ਕੇ ਆਉਣਗੇ ਕੀ ਨਹੀਂ। ਹਜੇ ਤਾਂ ਸਿਲਾਈ ਚੱਲੀ ਜਾਂਦੀ ਹੈ। ਤੇ ਬਾਕੀ ਕੰਮ ਧੰਦੇ ਆਪਾਂ ਕਰਕੇ ਆਏ ਆ। ਮੈਨੂੰ ਕਹਿੰਦੇ ਨਾ ਕੰਮ ਨਿਬੇੜਨ ਬਹਿ ਜਾਂਦੀ ਆ। ਮੈਨੂੰ ਐਂ ਸੀ, ਮੈਂ ਕਿਹਾ ਚੱਲ ਲੇਟ ਹੋ ਜਾਣਾ ਵਾ, ਤਾਂ ਕਰਕੇ ਮੈਂ ਕਿਹਾ ਚੱਲ ਰੋਟੀ ਵਗੈਰਾ ਬਣਾ। ਮੈਂ ਪੁੱਛ ਕੇ ਲੱਗੀ ਸੀ ਰੋਟੀ ਬਣਾਉਣ, ਇਹ ਨਹੀਂ ਸੀ ਮੈਂ ਆਪਣੀ ਮਰਜ਼ੀ ਨਾਲ ਲੱਗੀ। ਮੈਂ ਕਿਹਾ ਰੋਟੀ ਬਣਾ ਦੇਵਾਂ, ਕਹਿੰਦੇ ਬਣਾ ਦੇ। ਮੈਂ ਰੋਟੀ ਬਣਾਉਣ ਲੱਗ ਗਈ। ਚਲੋ ਮੈਂ ਮੈਂ ਤਾਂ ਫਿਰ ਰੈਡੀ ਵੀ ਨਹੀਂ ਹੋਈ, ਅਸੀਂ ਉਵੇਂ ਹੀ ਆ ਗਏ। ਪਹਿਲਾਂ ਮੈਨੂੰ ਸੀਗਾ ਵੀ ਚੱਲ ਮੈਂ ਕੱਪੜੇ ਕੁਪੜੇ ਚੇਂਜ ਕਰਕੇ ਜਾਊਂਗੀ, ਤੇ ਫਿਰ ਕਹਿੰਦੇ ਵੀ ਲੇਟ ਹੋ ਚੱਲੇ, ਤੇ ਚਲੋ ਮੈਂ ਫਟਾਫਟ ਰੋਟੀ ਬਣਾ ਕੇ ਤੇ ਮੈਂ ਉੱਦਾਂ ਹੀ ਆ ਗਈ। ਤੇ ਮੈਨੂੰ ਕਹਿੰਦੇ ਵੀ ਫਿਰ ਵੀ ਤੂੰ ਹੀ ਲੇਟ ਕਰਾਤਾ। ਨਾਲੇ ਮੈਂ ਪੁੱਛ ਕੇ ਰੋਟੀ ਲੱਗੀ, ਫਿਰ ਵੀ ਕਹਿੰਦੇ ਤੂੰ ਹੀ ਲੇਟ ਕਰਾਤਾ ਮੈਨੂੰ। ਤੇ ਅੱਜ ਤਾਂ ਫਿਰ ਬਸ ਗਾਲਾਂ ਹੀ ਪੈ ਗਈਆਂ, ਕੋਈ ਹਾਲ ਨਹੀਂ। ਚਲੋ ਕੋਈ ਨਾ, ਦੇਖਦੇ ਹਾਂ ਅੱਗੇ ਕੀ ਬਣਦਾ ਜੁੜਦਾ। ਆਪਾਂ ਜਦੋਂ ਗਏ ਸੀ ਫਾਟਕ ਉਦੋਂ ਵੀ ਬੰਦ ਸੀ, ਜਦੋਂ ਆਪਾਂ ਆਏ ਆ ਉਦੋਂ ਵੀ ਬੰਦ। ਇਹ ਬੰਦ ਦੇ ਬੰਦ।
ਰੇਲ ਗੱਡੀ ਦੀ ਬਣਾ ਲੈਂਦੀ ਵੀਡੀਓ।
ਬਸ ਰੇਲ ਗੱਡੀ ਤੇ ਮਾਲ ਗੱਡੀ ਲੰਘੀ ਹੈ। ਪਹਿਲਾਂ ਇੰਜਣ ਜਿਹਾ ਲੰਘਿਆ ਸੀ ਜਦੋਂ ਅਸੀਂ ਗਏ ਆ, ਤੇ ਜਦੋਂ ਹੁਣ ਅਸੀਂ ਆਏ ਆ ਤਾਂ ਮਾਲ ਗੱਡੀ ਲੰਘੀ ਆ। ਉਧਰਲੇ ਦੇਖ ਲਓ ਖੁੱਲ ਵੀ ਗਏ, ਉਹ ਦੇਖ ਉਹ ਕ੍ਰਾਸ ਕਰੀ ਜਾਂਦੇ ਆ।
ਉਹ ਬਾਹਲੀ ਸਪੀਡ ਨਾਲ ਖੋਲਦਾ ਨਾ, ਪਰ ਪਹਿਲਾਂ ਆਈ ਉਧਰੋਂ ਅੱਜ,
ਹਾਂ, ਤੇ ਇੱਧਰਲਾ ਤਾਂ ਹੌਲੀ ਹੌਲੀ ਖੋਲਦੇ ਆ। ਉਹ ਇੱਧਰ ਦੇਖੋ ਕਿੰਨੇ ਨੇੜੇ ਦਿੰਦੇ ਆ, ਨੇੜੇ ਨਹੀਂ ਦੂਰ ਦਿੰਦੇ, ਆਪਣੇ ਘਰਾਂ ਕੋਲ ਕਿੰਨੇ ਨੇੜੇ ਦਿੰਦੇ ਆ।
ਉਹ ਘੁੰਮ ਕੇ ਫਿਰ ਆਪਾਂ ਨੇੜੇ ਆ ਜਾਂਦੇ ਹਾਂ।
ਆਹ ਦੇਖੋ ਕਿੱਡੇ ਕਿੱਡੇ ਪਿੰਡ ਦੇ ਵਿੱਚ ਦੀ ਵੀ ਕਿੱਡੇ ਕਿੱਡੇ ਟਰੱਕ ਲੰਘਦੇ ਆ।
ਉਹ ਇੱਥੋਂ ਨਾਲ ਹੀ ਮੁੜ ਜਾਂਦੇ ਵਿੱਚ।
ਚੰਨ ਦੇਖੋ ਕਿੰਨਾ ਸੋਹਣਾ ਲੱਗੀ ਜਾਂਦਾ, ਫੋਨ 'ਚ ਤਾਂ ਇੰਨਾ ਕਲੀਅਰ ਜਿਹਾ ਆਉਂਦਾ ਨਹੀਂ, ਬਹੁਤ ਸੋਹਣਾ ਲੱਗ ਰਿਹਾ। ਤੇ ਕੱਲ੍ਹ ਨੂੰ ਹੈਗੀ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਆ ਮੈਨੂੰ ਲੱਗਦਾ ਪੁੰਨਿਆ, ਤੇ ਇਹਨੇ ਹੋਰ ਵੱਡਾ ਹੋ ਜਾਣਾ। ਜੱਸੀ ਦੇ ਪਾਪਾ ਹੁਣ ਖੋਲ੍ਹਣ ਲੱਗੇ ਆ ਗੇਟ ਗੇਟ। ਤੇ ਆਪਾਂ ਆ ਗਏ ਆ ਹੁਣ ਘਰੇ, ਤੇ ਅੱਧੇ ਕੰਮ ਹੋਏ ਅੱਧੇ ਹੋਏ ਨਹੀਂ।
ਨਾ ਨਾ ਖੋਲ ਪੁੱਤ, ਗੇਟ ਖੋਲਿਆ। ਚਲੋ
ਮੈਂ ਕਿਹਾ
ਆ ਗਿਆ ਅੰਦਰ।
ਮੈਂ ਅੱਧੇ ਕੰਮ ਹੋਏ ਅੱਧੇ ਹੋਏ ਨਹੀਂ,
ਮੇਨ ਤਾਂ ਹੋਏ ਨਹੀਂ ਜਿਹਦੀ ਖਾਤਰ ਕਿ ਤੂੰ ਲੇਟ ਕਰਾਇਆ।
ਆ ਮੈਂ ਹੀ ਲੇਟ ਕਰਾਇਆ, ਦੇਖਿਆ ਸੁਣਿਆ, ਮੈਂ ਹੀ ਲੇਟ ਕਰਾਇਆ।
ਆਓ ਜਿਹਦੀ ਰੋਟੀ ਲਾ ਕੇ ਚੱਲੀਏ ਬੁਲਾ
ਪੁੱਛਿਆ ਸੀ ਮੈਂ ਵੀ ਰੋਟੀ ਬਣਾਵਾਂ, ਕਹਿੰਦੇ ਬਣਾ ਲਾ।
ਪੁੱਛ ਕੇ ਫੇਰ ਮੈਂ ਲੱਗੀ ਤੇ ਮੇਰੇ ਹੀ ਫੇਰ ਗਾਲਾਂ ਪੈ ਗਈਆਂ। ਦੇਖ ਲਓ ਹੁਣ ਫੇਰ ਕਹਿੰਦੇ ਨਾ ਤੇਰੇ ਕਰਕੇ ਨਹੀਂ ਕੰਮ ਬਣਿਆ, ਕਹਿੰਦੇ ਤੂੰ ਹੀ ਲੇਟ ਕਰਾਇਆ। ਤੇ ਚਲੋ ਕੋਈ ਨਾ ਜੀ, ਹੁਣ ਰੋਟੀ ਪਾਣੀ ਖਾ ਲਈਏ। ਤੇ ਬਾਕੀ ਵੀਡੀਓ ਫੇਰ ਨਹੀਂ ਕੋਈ ਖਾਸ, ਮੈਂ ਕੁਛ ਨਹੀਂ ਸ਼ੂਟ ਕੀਤਾ। ਮੈਨੂੰ ਸੀਗਾ ਵੀ ਮੈਂ ਕੁਛ ਕਰੂੰਗੀ ਖਾਸ ਸ਼ੂਟ, ਬਸ ਗੱਲਾਂ ਬਾਤਾਂ ਹੀ ਸ਼ੂਟ ਕਰਕੇ ਹਟ ਗਈ। ਤੇ ਚਲੋ ਕੋਈ ਨਾ ਜੀ, ਗੱਲਾਂ ਬਾਤਾਂ ਹੀ ਤੁਹਾਡੇ ਨਾਲ ਸ਼ੇਅਰ ਕਰ ਲਈਦੀਆਂ ਨੇ ਤੇ ਇੰਨੇ 'ਚ ਹੀ ਆਪਦੇ ਆਪ ਨੂੰ ਵੀ ਹੋ ਜਾਂਦਾ ਗਾ ਵੀ ਇਹ ਤੁਹਾਡੇ ਨਾਲ ਗੱਲਾਂ ਮਾਰ ਲਈਆਂ, ਹਨਾ। ਤੇ ਬਾਕੀ ਚਲੋ ਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਨਵੀਂ ਵੀਡੀਓ ਦੇ ਨਾਲ। ਕੁਛ ਇੰਟਰਸਟਿੰਗ ਜਿਹੀ ਵੀਡੀਓ ਵੀ ਆਉਣ ਵਾਲੀ ਹੈ, ਕਿਉਂਕਿ ਪਰਸੋਂ ਨੂੰ ਬੁੱਧਵਾਰ ਨੂੰ ਵੀ ਹੈ ਕੁਛ, ਤੇ ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਫਿਰ ਨੈਕਸਟ ਬਲੌਗ ਸ਼ਾਇਦ ਮੈਂ ਉਹੀ ਬਣਾਉਂਗੀ। ਤੇ ਚਲੋ ਜੀ, ਨੈਕਸਟ ਵੀਡੀਓ 'ਚ ਮਿਲਦੇ ਹਾਂ ਤੇ ਕਰਦੇ ਹਾਂ ਵੀਡੀਓ the and ਇੱਥੇ ਹੀ। ਗੁੱਡ ਨਾਈਟ ਜੀ, ਬਾਏ, ਟੇਕ ਕੇਅਰ।